ਅਜੋ ਉਹ ਹੈ ਨਹੀਂਗਾ ਖੇਤ ਹੁਣੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਪਿਪਲੀ ਦੇ ਵਿੱਚ। ਪਿਪਲੀ ਪਿੰਡ ਆ ਜਿਹੜਾ ਮਿੱਤਰੋ ਫਰੀਦਕੋਟ ਤੋਂ ਫਿਰੋਜ਼ਪੁਰ ਰੋਡ ਦੇ ਉੱਤੇ ਇਹ ਪਿੰਡ ਆਉਂਦਾ ਵਾ, ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਦੇ ਘਰੇ ਆਇਆ ਹੋਇਆ, ਤੇ ਜਾਨਵਰ ਤੁਹਾਨੂੰ ਇੱਕ ਵਿਖਾਉਣਾ, ਪਹਿਲਣ ਝੋਟੀ ਦੇ ਬਾਰੇ ਦਰਸ਼ਨ ਕਰਨੇ ਆ। ਆਪਾਂ ਗੱਲਬਾਤ ਕਰਦੇ ਆ ਬਾਈ ਦੇ ਨਾਲ, ਕਿਹੜੇ ਘਰ ਦੇ ਵਿੱਚ ਮੈਂ ਮੌਜੂਦ ਆ, ਕੀ ਬਾਈ ਹੁਣਾਂ ਨੇ ਇਹਦਾ ਮੁੱਲ ਵਾੜੀ ਰੱਖਿਆ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ। ਠੀਕ ਠਾਕ, ਆਪਦੇ ਸੁਣਾਓ ਜੀ ਸਾਰੇ ਜੀ।
ਚੜ੍ਹਦੀ ਕਲਾ, ਸਿਹਤਾਂ, ਘਰ ਪਰਿਵਾਰ ਜੀ?
ਸਤਿ ਸ਼੍ਰੀ ਅਕਾਲ ਸਰ। ਹਾਂਜੀ ਹਾਂਜੀ।
ਠੀਕ ਹੈ ਜੀ। ਬਾਈ ਇੱਕ ਵਾਰੀ ਨਾਮ ਦੱਸ ਦਈਏ ਆਪਣਾ ਜੀ।
ਗੁਰਟੇਕ ਸਿੰਘ ਨਾਮ ਆ ਜੀ।
ਹਰਨੇਕ ਸਿੰਘ ਜੀ, ਗੁਰਤੇਗ, ਠੀਕ ਆ।
ਗੁਰਟੇਕ, ਗੁਰਟੇਕ। ਹਾਂਜੀ ਹਾਂਜੀ
ਗੁਰਤੇਗ ਬਾਈ, ਫਿਰ ਝੋਟੀ ਵੇਚਣੀ ਆ, ਪਹਿਲਾਂ ਨਹੀਂ ਆ ਜੀ?
ਹਾਂਜੀ ਹਾਂਜੀ। ਪਹਿਲਣ ਆ ਜੀ, ਪਹਿਲੇ ਸੂਏ ਸੂਏ।
ਠੀਕ ਹੈ। ਕਿੰਨੀ ਕੁ ਉਮਰ ਦੀ ਹੋ ਗਈ ਹੋਊਗੀ?
ਇਹ ਜੀ ਤਿੰਨਾਂ ਸਾਲਾਂ ਤੋਂ ਉੱਪਰ ਆ ਥੋੜਾ ਕਿੰਨਾ ਚਿਰ ਹੀ।
ਠੀਕ ਆ ਬਾਈ, ਠੀਕ ਆ। ਤੇ ਮਾਂ ਦੇ ਦੁੱਧ ਕਿੰਨੇ ਕੁ ਸੀ ਇਹਦੀ ਦਾ?
ਹਾਂਜੀ। ਇਹਦੇ ਜੀ ਚ ਹੈਗਾ ਸੀ ਮਾਂ ਦੇ ਪੰਦਰਾਂ ਕਿੱਲੋ ਦੁੱਧ ਸੀਗਾ ਜੀ ਮਾਂ ਦਾ।
ਠੀਕ ਆ ਬਾਈ, ਠੀਕ ਆ। ਹੁਣ ਦਿਨ ਕਿੰਨੇ ਪਏ ਆ ਜੀ ਇਹਦੇ?
ਇਹਦੇ ਦਸ ਦਿਨ ਲੈ ਜੂਗੀ ਆਰਾਮ ਨਾਲ।
ਹਜੇ ਦਸ ਦਿਨ ਲੈ ਜੂਗੀ ਗਿਣਤੀ ਮੁਤਾਬਕ ਪੂਰੇ ਹੋਣ ਦੇ ਵਿੱਚ ਹੀ।
ਹਾਂਜੀ, ਦਸ ਦਿਨ ਤਾਂ ਇਹਦੇ ਰਹਿੰਦੇ ਆ। ਹਾਂ, ਹੋਰ ਹੁੰਦੇ ਵਿੱਚ ਰਹਿੰਦੇ ਦਸ ਦਿਨ।
ਠੀਕ ਆ ਬਾਈ, ਠੀਕ ਆ। ਤੇ ਕੀ ਰੇਟ ਕਰਾਂਗੇ ਆਪਾਂ ਇਹਦਾ ਜੀ?
ਇੱਕ ਦਸ ਕਰਦੇ ਆ ਜੀ ਆਪਾਂ ਰੇਟ।
ਇੱਕ ਦਸ ਮਾਨਤਾਨ ਇਹਦੇ ਵਿੱਚ ਹੋ ਜਾਊਗਾ ਜੀ?
ਹਾਂ ਜੀ, ਮਾਨ ਤਾਨ ਹੋ ਜੂ।
ਠੀਕ ਹੈ। ਨੰਬਰ ਦੇ ਦਈਏ ਇੱਕ ਵਾਰੀ ਆਪਣਾ ਜੀ।
ਹਾਂਜੀ, ਚੁਰਾਨਵੇਂ ਛੇ ਸੌ ਚੌਂਤੀ ਇਕਹੱਤਰ ਤਿੰਨ ਸੌ ਬਾਹਠ, ਚੁਰਾਨਵੇਂ ਛੇ ਸੌ ਚੌਂਤੀ ਇਕਹੱਤਰ ਤਿੰਨ ਸੌ ਬਾਹਠ।
ਹਾਂਜੀ, ਇੱਕ ਵਾਰੀ ਹੋਰ ਬੋਲ ਦਈਏ ਜੀ। ਹਾਂਜੀ, ਠੀਕ ਆ ਜੀ। ਤੋਰ ਦਿਓ ਹੁਣ, ਕੱਢ ਦਿਓ ਬਾਹਰ ਨੂੰ ਮਾੜਾ ਜਿਹਾ। ਲੈ ਵੀ ਮਿੱਤਰੋ, ਨਾ ਉਧਰ ਹੀ ਉਧਰ ਹੀ।
ਇੱਧਰ ਲੈ ਆਈਏ,
ਪਹਿਲਣ ਝੋਟੀ ਆ ਮਿੱਤਰੋ, ਸੂਣ ਦੇ ਵਿੱਚ ਦਿਨ ਗਿਣਤੀ ਵਾਲੇ ਜਿਹੜੇ ਪੂਰੇ ਹੋਣ ਦੇ ਵਿੱਚ ਦਸ ਦਿਨ ਪਏ ਆ ਇਹਦੇ ਹਜੇ। ਥੱਲੋਂ ਤਿਆਰੀ ਬਹੁਤ ਜ਼ਬਰਦਸਤ ਕਰਦੀ ਆਉਂਦੀ ਆ। ਮਾਂ ਦੇ ਦੁੱਧ ਦਾ ਰਿਕਾਰਡ ਪੰਦਰਾਂ ਕਿਲੋ ਦਾ ਵਾ। ਢਾਂਚਾ ਚੰਗਾ ਵਾ, ਵਜੂਦ ਚੰਗਾ ਵਾ। ਗੱਲਬਾਤ ਲਈ ਨੰਬਰ ਮੈਂ ਸਕਰੀਨ ਦੇ ਉੱਤੇ ਲਾ ਦੇਣਾ ਵਾ, ਉੱਥੇ ਹੀ ਬੰਨ ਦਿਓ ਬਸ ਜੀ। ਪਿੰਡ ਪਿਪਲੀ ਦੇ ਵਿੱਚ ਝੋਟੀ ਖੜੀ ਹੋਈ ਆ। ਵਧੇਰੇ ਜਾਣਕਾਰੀ ਲਈ ਸੰਪਰਕ ਕਰ ਲਿਓ, ਨੰਬਰ ਮਾਲਕਾਂ ਦਾ ਸਕਰੀਨ ਦੇ ਉੱਤੇ ਲੱਗਾ ਹੋਇਆ ਵਾ।
ਇੱਧਰ ਹੀ ਬੰਦ ਹੈ।
ਝੋਟੀ ਜਿਹੜੇ ਭਰਾ ਨੂੰ ਪਸੰਦ ਆਊਗੀ, ਤੁਸੀਂ ਬਾਈ ਦਾ ਡਿਟੇਲ ਵੀ ਲੈਤੀ ਆ, ਨਾਮ ਵੀ ਪੁੱਛਤਾ, ਅਗਲੀ ਕਾਰਵਾਈ ਤੁਸੀਂ ਕਰ ਲਿਓ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।